ਨਮਸਕਾਰ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਨਦਾਮਪੁਰ ਤੇ ਮੇਰੇ ਸਾਹਮਣੇ ਪਿੱਛੇ ਦੇਖ ਰਹੇ ਹੋ ਤੁਸੀਂ ਨਦਾਮਪੁਰ ਵਾਲੀ ਨਹਿਰ ਜੀ, ਤੇ ਸਾਹਮਣੇ ਇੱਕ ਛੋਟਾ ਜਿਹਾ ਪ੍ਰੋਜੈਕਟ ਹੈ, ਬਿਜਲੀ ਪ੍ਰੋਜੈਕਟ ਜਿਹਾ ਲੱਗਿਆ ਹੋਇਆ, ਡੈਮ ਜਿਹਾ ਬਣਿਆ ਹੋਇਆ। ਤੇ ਉਹਦੇ ਨਾਲ ਹੀ ਆਪਾਂ ਸੜਕ ਤੋਂ ਥੋੜ੍ਹਾ ਜਿਹਾ ਹਟ ਕੇ ਚਾਂਦਨੀ ਹੋਟਲ ਦੇ ਬੈਕ ਸਾਈਡ ਇੱਕ ਨਹਿਰੀ ਵਿਭਾਗ ਦਾ ਘਰ ਹੈ ਜੀ, ਜੰਗਲਾਤ ਮਹਿਕਮਾ ਜਾਂ ਵਨ ਰੇਂਜ। ਤੇ ਆਪਾਂ ਇਹਨੂੰ ਦੇਖਣ ਆਏ ਹਾਂ ਅੰਦਰ। ਪੁਰਾਣੀ ਅੰਗਰੇਜ਼ਾਂ ਦੇ ਟਾਈਮ ਦੀ ਬਿਲਡਿੰਗ ਹੈ ਤੇ ਆਪਾਂ ਹੁਣ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਹੈ ਜੀ। ਆਓ ਜੀ। ਜਿਵੇਂ ਪਤਾ ਲੱਗਿਆ ਸੀਗਾ, ਸਾਡੇ ਮਿੱਤਰ JP Garg ਜੀ ਨੇ ਦੱਸਿਆ ਸੀਗਾ, ਕਹਿੰਦੇ ਜੀ ਨਹਿਰੀ ਵਿਭਾਗ ਦੀ ਬਿਲਡਿੰਗ ਹੈ, ਦੇਖਣ ਯੋਗ ਹੈ ਤੇ ਕੁਛ ਕੁ ਬਿਲਡਿੰਗ ਖੰਡਰ ਹੋ ਚੁੱਕੀ ਹੈ, ਕੁਛ ਕੁ ਸਾਫ਼ ਹੈ। ਕੋਸ਼ਿਸ਼ ਕਰਾਂਗੇ ਅਸੀਂ ਦਿਖਾ ਸਕੀਏ। ਦੇਖੋ ਅੰਬ ਦੇ ਬੂਟੇ, ਅਮਰੂਦ, ਪਾਰਕ ਬੜਾ ਸੋਹਣਾ ਬਣਾਇਆ ਹੈ। ਇਹ ਨਹਿਰੀ ਵਿਸ਼ਰਾਮ ਘਰ ਹੈ ਤੇ ਸਾਹਮਣੇ ਦੇਖ ਰਹੀ ਆਪਾਂ ਨੂੰ ਬਿਲਡਿੰਗ ਲਾਲ, ਦੇਖ ਰੇਖ ਸੋਹਣੀ ਹੈ ਜੀ। ਤੇ ਇੱਕ ਸੈਂਟਰ 'ਚ ਇੱਕ ਛੋਟਾ ਜਿਹਾ ਪਾਰਕ ਵੀ ਬਣਾਇਆ ਹੈ, ਇਹ ਵੀ ਦਿਖਾਵਾਂਗੇ ਜੀ। ਤੇ ਆਹ ਬਿਲਡਿੰਗ ਹੈ ਸਾਹਮਣੇ, ਇੱਕ ਵਾਰੀ ਦੂਰੋਂ ਦਿਖਾ ਦਈਏ ਜੀ। ਲਓ ਜੀ ਉੱਪਰ ਤੱਕ ਇਹ ਵਾਈਟ ਗੁਲਾਬ। ਅੰਦਰ ਦੇਖਦੇ ਹਾਂ ਜੀ, ਜੇ ਇਹ ਦਰਵਾਜ਼ੇ ਕੋਈ ਖੁੱਲ੍ਹਾ ਹੋਇਆ ਤਾਂ। ਦਰਵਾਜ਼ੇ ਲੋਕ ਨੇ ਜੀ। ਇਹ ਆਫਿਸ ਯੂਜ ਵਾਸਤੇ ਹੈ ਜੀ। ਇੱਕ ਵਾਰੀ ਬਿਲਡਿੰਗ ਦਾ ਗੇੜਾ ਲਾ ਲਈਏ ਜੀ ਉੱਪਰ ਦੀ, ਬਾਹਰੋਂ ਬਾਹਰੋਂ ਦੇਖੀਏ ਜੀ ਬਿਲਡਿੰਗ। ਦੇਖਣ ਵਾਲੀ ਬਿਲਡਿੰਗ ਹੈ, ਬਹੁਤ ਸੋਹਣੀ ਕਹਿੰਦੇ ਜੀ, ਹੈ ਤਾਂ ਬਹੁਤ ਪੁਰਾਣੀ ਹੈ ਜੀ। ਦੂਰ ਤੱਕ ਲੈ ਕੇ ਜਾਵਾਂਗੇ। ਦੇਖੋ ਇਹ ਹੈ ਜੀ ਨਹਿਰੀ ਵਿਸ਼ਰਾਮ ਘਰ, ਨਹਿਰੀ ਵਿਸ਼ਰਾਮ ਘਰ ਹੈ, ਬਹੁਤ ਸੋਹਣਾ। ਤੇ ਇੱਧਰ ਪਿੱਛੇ ਦੇਖੋ ਜੀ, ਪੂਰੀ ਜਿੱਥੇ ਤੱਕ ਨਿਗਾਹ ਜਾ ਰਹੀ ਹੈ ਬਾਗ ਲੱਗਿਆ ਹੋਇਆ, ਜਾਮਣ, ਅਮਰੂਦ, ਅੰਬ ਤੇ ਹੋਰ ਕੀ ਚੀਜ਼ ਹੈ ਜੀ। ਅੰਬ ਆ ਗਿਆ, ਅਮਰੂਦ ਆ ਗਿਆ, ਸ਼ਤੂਤ ਤੇ ਮਿੱਠੀ ਨਿੰਮ।
ਪਹਾੜੀ ਨਿੰਮ, ਪਹਾੜੀ ਨਿੰਮ।
ਤੇ ਪਿੱਛੇ ਦੀ ਵੀ ਦੇਖਦੇ ਹਾਂ ਜਿੱਥੇ ਤੱਕ। ਲਓ ਜੀ, ਪੁਰਾਣੀ ਅੰਗਰੇਜ਼ਾਂ ਦੇ ਟਾਈਮ ਦੀ ਬਿਲਡਿੰਗ ਹੈ ਜੀ, ਨਹਿਰੀ ਵਿਸ਼ਰਾਮ ਘਰ ਆ। ਇਹਦਾ ਆ ਗਿਆ ਜੀ ਬੈਕ ਸਾਈਡ।
ਉਧਰ ਖੰਡਰ ਨੇ।
ਸਾਹਮਣੇ ਇੱਕ ਬਿਲਡਿੰਗ ਉਹ ਖੰਡਰ ਹੋ ਚੁੱਕੀ ਹੈ, ਉਮਰ ਵੀ ਬਹੁਤ ਹੋ ਗਈ। ਲਓ ਜੀ, ਕਬੂਤਰਾਂ ਨੇ ਡੇਰੇ ਪਾ ਲਏ ਨੇ। ਇੱਕ ਇਹ ਖੜ੍ਹਾ ਜੀ, ਪਿਛਲੇ ਪਾਸੇ ਖਜੂਰ ਲੱਗ ਰਹੀ ਹੈ, ਬੇਲ ਲੱਗ ਰਿਹਾ।
ਬਾਂਸ ਵੀ ਹੈ।
ਇਹ ਬਿਲਡਿੰਗ ਖੰਡਰ ਹੋ ਚੁੱਕੀ ਹੈ। ਇਹਨਾਂ ਚੀਜ਼ਾਂ 'ਚ ਇੱਕ ਤਾਂ ਹੈ ਜੀ, ਟਾਈਮ ਕੱਢਣਾ ਪੈਂਦਾ ਹੈ, ਆਉਣਾ ਪੈਂਦਾ ਹੈ। ਹੁਣ ਦੇਖੋ, ਇਹ ਬਿਲਡਿੰਗ ਖੰਡਰ ਹੋ ਚੁੱਕੀ ਹੈ ਜੀ ਸਾਰੀ। ਇਹ ਦੇਖੋ, ਪੁਰਾਣੀ ਛੱਤ, ਪੁਰਾਣੀਆਂ ਖਿੜਕੀਆਂ, ਇਹ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਦੇਖੋ ਜੀ ਛੱਤ,
ਛੱਤ ਦੇ ਉੱਤੇ ਘਾਹ ਲੱਗਿਆ।
ਇਹ ਪਾਸਾ ਸਾਰਾ ਗਿਰ ਗਿਆ ਜੀ, ਬਾਂਸ ਨੇ ਕਬਜ਼ਾ ਕਰ ਲਿਆ ਜੀ।
ਇਹ ਬਾਂਸ ਦਾ ਪੇਡਾ।
ਦੇਖੋ ਜੀ, ਇਹਨਾਂ ਜਗ੍ਹਾ 'ਤੇ ਫਿਰਨ ਵਾਸਤੇ ਟਾਈਮ ਵੀ ਚਾਹੀਦਾ ਅਤੇ ਵਿਵਸਥਾ ਵੀ। ਇਹ ਵੀ ਪੁਰਾਣੀ ਬਿਲਡਿੰਗ ਖੰਡਰ ਹੋ ਚੁੱਕੀ ਹੈ।
ਇਹ ਰਿਹਾਇਸ਼ੀ ਮਕਾਨ ਤੇ ਜੀ, ਰਿਹਾਇਸ਼ੀ ਮਕਾਨ ਹੈ।
ਇਹ ਕੋਈ ਕੁਆਟਰ ਹੋ ਸਕਦੇ ਨੇ ਜੀ ਪੁਰਾਣੇ, ਜਿਹੜੇ ਇੱਥੇ ਮੁਲਾਜ਼ਮ ਹੋਣਗੇ ਉਹਨਾਂ ਦੇ ਕੁਆਟਰ ਹੋਣਗੇ ਜੀ। ਆਹ ਦੇਖੋ, ਜਟਾਂ ਖੰਡਰ ਹੋ ਗਏ ਸਾਰਾ ਜੀ। ਲਓ ਜੀ, ਅਸੀਂ ਤੁਹਾਨੂੰ ਅੱਜ ਨਵੀਂ ਚੀਜ਼ ਦਿਖਾਤੀ ਹੈ ਸਾਡੇ ਜੇਪੀ ਗਰਗ ਜੀ ਦੀ ਸਲਾਹ ਨਾਲ। ਦੇਖੋ ਬਾਂਸ ਦਾ ਕਿਆ ਜ਼ਬਰਦਸਤ ਜ਼ਬਰਦਸਤ ਪੇੜ, ਬੇਰੀ ਵੀ, ਔਰ ਇੱਕ ਬਰਗਦ ਦਾ ਪੇੜ।
ਆਹ ਦੇਖੋ ਬਾਂਸ ਦਾ ਬੇਟਾ।
ਇੱਧਰ ਵੀ ਬਿਲਡਿੰਗਾਂ, ਇਹ ਵੀ ਖੰਡਰ ਹੋ ਚੁੱਕੀਆਂ ਨੇ। ਬਰਗਦ ਦਾ ਪੇੜ ਦੇਖੋ ਕਿੱਡਾ ਵੱਡਾ। ਲਓ ਜੀ, ਇਹ ਚਾਰ ਦੀਵਾਰੀ ਘੁੰਮਾਏ, ਕੁਛ ਇੱਧਰ ਵੀ ਨੇ ਮਕਾਨ, ਇਹ ਵੀ ਖੰਡਰ ਹੋ ਚੁੱਕੇ ਨੇ।
ਕੁਆਟਰ ਨੇ। ਪੁਰਾਣਾ ਨਲਕਾ ਲੱਗਿਆ ਹੋਇਆ।
ਲਓ ਜੀ, ਬਰਗਦ ਦੀਆਂ ਪੇੜ ਦੀਆਂ ਲਤਾਵਾਂ ਥੱਲੇ ਤੱਕ ਆ ਰਹੀਆਂ ਨੇ।
ਹਾਂਜੀ, ਕੀ।
ਨਿੰਬੂ ਦਾ ਬੇਟਾ ਇਹ ਕਿੱਡਾ ਵੱਡਾ।
ਲਓ ਜੀ, ਆਪਾਂ ਦੀ ਘੁੰਮੱਕੜੀ ਹੋਈ ਪੂਰੀ ਅੱਜ ਦੀ। ਮਿਲਾਂਗੇ ਕਿਸੇ ਨਵੀਂ ਵੀਡੀਓ ਵਿੱਚ, ਬਣੇ ਰਹੋ ਸਨਕੀ ਘੁਮੱਕੜੀ ਦੇ ਨਾਲ। ਜੈ ਹਿੰਦ।